ਅੱਜ ਤੁਹਾਨੂੰ ਬੇਟੀ ਨਾਲ ਮਿਲਾਉਂਦੇ ਹਾਂ। ਬੇਟੀ ਜਿਹੜੀ ਗੁਰਸਿਮਰਨ ਕੌਰ ਹੈ, ਜਿਹੜੀ ਪੰਜਾਬੀ ਹਿੰਦੀ ਭਾਸ਼ਾ ਤੇ ਹਰ ਬੰਦਾ ਬੋਲ ਲੈਂਦਾ, ਪਰ ਦਕਸ਼ਿਣ ਕੋਰੀਆ ਦੀ ਭਾਸ਼ਾ ਜਿਹੜੀ ਹੈ ਇਹ ਬੇਟੀ ਸਿੱਖੀ ਹੈ। ਸਿੱਖੀ ਵੀ ਕਿੱਥੋਂ? YouTube 'ਤੇ ਦੇਖ ਕੇ ਆਪਣੀ ਇਹ ਦਕਸ਼ਿਣ ਕੋਰੀਆ ਦੀ ਭਾਸ਼ਾ ਜਿਹੜੀ ਸਿੱਖੀ ਹੈ। ਆਪਾਂ ਗੱਲ ਵੀ ਕਰਦੇ ਹਾਂ। ਹਾਂਜੀ ਬੇਟਾ, ਕਿੱਥੋਂ ਭਾਸ਼ਾ ਸਿੱਖੀ?
ਫੋਨ ਤੋਂ ਫੋਨ ਤੋਂ ਦੇਖ ਦੇਖ ਕੇ ਸਿੱਖੀ ਸਾਰੀ।
ਬੇਟਾ, ਕਿਹੜੀ ਭਾਸ਼ਾ ਹੈ?
ਇਹ ਸਾਊਥ ਕੋਰੀਅਨ ਆ ਇਹ। ਹਾਂਜੀ, ਕੋਰੀਅਨ ਇਹ ਮੈਂ ਬਸ ਫੋਨ ਤੋਂ ਦੇਖ ਕੇ ਹੀ ਸਿੱਖੀ ਜਿੱਦਾਂ ਹੀ ਸੀਗੀ।
ਫਿਰ ਕਿਸ ਤਰ੍ਹਾਂ ਟਾਈਮ ਕਿੰਨਾ ਕਿਸ ਤਰ੍ਹਾਂ ਟਾਈਮ ਕੱਢਦੇ ਫਿਰ ਇਹ ਭਾਸ਼ਾ ਦਾ?
ਇਹ ਬਸ ਸ਼ਾਮ ਦੇ ਟਾਈਮ ਤੋਂ ਮੈਂ ਟਿਊਸ਼ਨ ਤੋਂ ਆ ਕੇ ਇੱਦਾਂ ਹੀ ਗਾਣੇ ਵਗੈਰਾ ਸੁਣਦੀ ਸੀਗੀ ਅਤੇ ਫਿਰ ਹੌਲੀ ਹੌਲੀ ਬਸ ਫਿਰ ਸਿੱਖ ਗਏ, ਸੁਣਦੇ ਸੁਣਦੇ ਹੀ ਸਿੱਖ ਗਏ।
ਕੀ ਕੀ ਬੋਲ ਲੈਂਦੇ ਹੋ ਇਹਦੇ ਵਿੱਚ?
ਇਹਦੇ 'ਚ ਆਪਾਂ ਮਤਲਬ ਬੋਲ ਲੈਂਦੇ, ਮਤਲਬ ਸਪੈਸੀਫਿਕਲੀ ਜਿੱਦਾਂ।
ਹੋਰ ਕੀ ਕੀ ਬੋਲਦੇ ਆ? ਇੱਕ ਗਾਣਾ ਹੋ ਗਿਆ, ਗਾਣਾ ਬੋਲਦੇ ਤੁਸੀਂ, ਪਰ ਇਹ ਜਿਹੜਾ ਸਾਰਾ ਜਿਹੜਾ ਸਿੱਖਿਆ YouTube ਤੋਂ ਸਿੱਖਿਆ ਫਿਰ?
ਹਾਂਜੀ। ਹਾਂਜੀ ਹਾਂਜੀ, ਯੂਟਿਊਬ ਤੋਂ ਗਾਣੇ ਸੁਣ ਸੁਣ ਕੇ ਹੀ ਮਤਲਬ ਜਿੱਦਾਂ ਕਹਿ ਸਕਦੇ ਹਾਂ, ਅਤੇ ਬਾਕੀ ਜਿੱਦਾਂ ਉੱਥੇ ਦੇ ਆਰਟਿਸਟ ਵਗੈਰਾ ਸੀ, ਉਹਨਾਂ ਦੇ ਇੰਟਰਵਿਊ ਵਗੈਰਾ ਤੋਂ ਸਿੱਖਿਆ। ਜੇ ਮਾੜਾ ਮੋਟਾ ਜਿਹਾ ਜਿੱਦਾਂ ਆਈਡੀਆ ਵਗੈਰਾ ਹੋ ਗਿਆ ਸੀਗਾ ਕਿ ਹਾਂਜੀ।
ਪਸੰਦ ਮਤਲਬ ਗਾਣੇ ਪਸੰਦ ਹੀ ਤੁਹਾਡੇ ਕੋਰੀਆ ਦੇ?
ਹਾਂਜੀ ਹਾਂਜੀ, ਮੈਨੂੰ ਪਸੰਦ ਸੀਗੇ ਉਹ, ਉਹਨਾਂ ਦੀ ਜਿਹੜੀ ਬੀਟ ਵਗੈਰਾ ਸੀਗੀ ਜਾਂ ਫਿਰ ਜੋ ਇੰਸਟਰੂਮੈਂਟਲ ਸੀਗੇ ਜਾਂ ਗਾਣਿਆਂ ਦੇ ਮਤਲਬ ਸੀਗੇ, ਮੈਨੂੰ ਬਹੁਤ ਵਧੀਆ ਲੱਗਦੇ ਸੀਗੇ।
ਪਰਿਵਾਰ ਨੇ ਕਿਵੇਂ ਬੇਟਾ ਕਿਹੜੇ ਗਾਣੇ ਸਿੱਖ ਲਏ ਤੁਸੀਂ, ਕਿਹੜੀ ਭਾਸ਼ਾ ਵਾ ਇਹ ਵਾਲੀ?
ਨਹੀਂ ਨਹੀਂ, ਉਹ ਸਗੋਂ ਖੁਸ਼ ਹੁੰਦੇ ਸੀਗੇ। ਮਤਲਬ ਪਹਿਲਾਂ ਤਾਂ ਉਹ ਸਰਪ੍ਰਾਈਜ਼ ਸੀਗੇ, ਫਿਰ ਉਹ ਤੋਂ ਬਾਅਦ ਉਹ ਖੁਸ਼ ਹੁੰਦੇ ਸੀਗੇ ਕਿ ਮਤਲਬ ਚਲੋ ਵਧੀਆ ਗੱਲ ਆ, ਕੁਝ ਅਲੱਗ ਆਇਆ ਫਿਰ। ਹਾਂਜੀ।
ਫਿਰ ਟਾਈਮ ਕਿਸ ਤਰ੍ਹਾਂ ਇਹ ਗਾਣੇ, ਕਿ ਪੰਜਾਬੀ ਗਾਣੇ ਤਾਂ ਚਲੋ ਹਰ ਬੰਦਾ ਬੋਲ ਲੈਂਦਾ, ਪਰ ਇਹ ਇੱਕ ਵੱਖਰੀ ਭਾਸ਼ਾ ਹੈ ਦਕਸ਼ਿਣ ਕੋਰੀਆ ਦੀ।
ਹਾਂਜੀ, ਉਹ ਤਾਂ ਪਹਿਲਾਂ ਤਾਂ ਜਦੋਂ ਛੋ ਦੋ ਹਜ਼ਾਰ ਉੱਨੀ 'ਚ ਤਾਂ ਥੋੜ੍ਹਾ ਬਹੁਤ ਜਿੱਦਾਂ ਆਪਾਂ ਸਿੱ ਦੇਖਿਆ ਹੀ ਸੀਗਾ। ਫਿਰ ਹੌਲੀ ਹੌਲੀ ਕਰਕੇ ਅਤੇ ਦੋ ਹਜ਼ਾਰ ਵੀਹ ਇੱਕੀ 'ਚ ਆ ਕੇ ਬਹੁਤ ਜ਼ਿਆਦਾ ਗਲੋਬਲੀ ਫੇਮਸ ਹੋ ਗਈ ਸੀਗੀ, ਜਿਹੜੀ ਮਤਲਬ ਜਿਹੜੇ ਆਰਟਿਸਟ ਸੀਗੇ, ਸਪੈਸ਼ਲੀ ਬੀ ਟੀ ਐਸ ਬਹੁਤ ਫੇਮਸ ਹੋ ਗਏ ਸੀਗੇ ਅਤੇ ਜ਼ਿਆਦਾਤਰ ਲੋਕ ਉਹਨਾਂ ਨੂੰ ਜਾਣਨ ਵੀ ਲੱਗ ਗਏ ਸੀਗੇ। ਫਿਰ ਉਹ ਤੋਂ ਬਾਅਦ ਇੱਦਾਂ ਹੀ ਆਪਾਂ ਜਿੱਦਾਂ ਸੁਣਦੇ ਗਏ, ਸੁਣਦੇ ਗਏ ਅਤੇ।
ਪਰਿਵਾਰ ਦਾ ਕਿੰਨਾ ਸਹਿਯੋਗ ਰਿਹਾ ਫਿਰ ਇਸ ਭਾਸ਼ਾ ਦੇ ਵਿੱਚ? ਪਰਿਵਾਰ ਨਹੀਂ ਕਹਿੰਦਾ ਰਿਹਾ ਵੀ ਬੇਟਾ ਤੂੰ ਪੰਜਾਬੀ ਸਿੱਖਦੀ ਸੀ, ਆਹ ਕੋਰੀਆ ਭਾਸ਼ਾ ਸਿੱਖ ਲਈ ਆ, ਕਿ ਜਾਂ ਕਿਸੇ ਬ੍ਰਦਰ ਦਾ ਕਿਸੇ ਦਾ ਸਾਥ ਸੀ ਤੁਹਾਨੂੰ?
ਹਾਂਜੀ, ਮੇਰੇ ਇੱਕ ਬ੍ਰਦਰ ਆ, ਉਹਨਾਂ ਉਹ ਬਹੁਤ ਐਕਸਾਈਟ ਐਕਸਾਈਟ ਹੋ ਜਾਂਦੇ ਸੀਗੇ ਜਦੋਂ ਮਤਲਬ ਜਦੋਂ ਉਹਨਾਂ ਨੇ ਪਹਿਲੀ ਵਾਰ ਮਤਲਬ ਮੈਂ ਗਾਉਣ ਡਈ ਸੀਗੀ, ਜਦੋਂ ਉਹਨਾਂ ਨੇ ਸੁਣਿਆ ਤਾਂ ਉਹ ਬਹੁਤ ਐਕਸਾਈਟਿਡ ਹੋ ਗਏ ਸੀਗੇ। ਉਹ ਉਹਨਾਂ ਨੇ ਫੋਨ ਮਤਲਬ ਵੀਡੀਓ ਬਣਾਉਣ ਲੱਗ ਪੈਂਦੇ ਸੀਗੇ ਮੇਰੇ। ਫਿਰ ਮੈਨੂੰ ਸਪੈਸ਼ਲੀ ਉਹਨਾਂ ਨੇ ਮਾਈਕ ਲਿਆ ਕੇ ਦਿੱਤਾ ਸੀਗਾ ਕਿ ਤੂੰ ਇਹਦੇ 'ਚ ਗਾਏਂਗੀ। ਮਤਲਬ ਫਿਰ ਉਹ ਵੀਡੀਓ ਵਗੈਰਾ ਬਣਾਉਂਦੇ ਸੀਗੇ ਤਾਂ ਕਦੀ ਆਪਣੇ ਸਟੇਟਸ 'ਤੇ ਲਗਾ ਲਈ, ਕਦੀ ਆਪਣੇ ਕੋਲ ਮਤਲਬ ਇੱਦਾਂ ਵੀਡੀਓ ਵਗੈਰਾ ਰੱਖ ਲਈ।
ਸਕੂਲ 'ਚ ਵੀ ਪਾਠ ਸੁਣਾਇਆ ਕਿਸੇ ਨੂੰ ਗਾਣਾ, ਜਿੱਥੇ ਸਕੂਲ ਦੇ ਵਿੱਚ ਬਾਹਰ ਜਿਸ ਤਰ੍ਹਾਂ ਪਾਰਟੀ ਹੁੰਦੀ ਹੈ ਸਕੂਲ 'ਚ, ਕੋਈ ਪ੍ਰੋਗਰਾਮ ਹੁੰਦਾ, ਉੱਥੇ ਵੀ ਕਦੀ ਭਾਗ ਲਿਆ?
ਹਾਂਜੀ, ਪਰ ਕੋਰੀਅਨ ਦਾ ਸਪੈਸੀਫਿਕ ਨਹੀਂ ਕਹਿ ਸਕਦੇ। ਕੋਰੀਅਨ 'ਚ ਮੈਂ ਇੱਕ ਵਾਰ ਕਲਾਸ 'ਚ ਗਾਇਆ ਸੀਗਾ ਬਸ। ਉੱਦਾਂ ਸਕੂਲ 'ਚ ਛੋਟੇ ਹੁੰਦਿਆਂ ਵੀ ਗਾਉਂਦੇ ਰਹੇ ਹਾਂ, ਪਰ ਹਿੰਦੀ, ਪੰਜਾਬੀ, ਇੰਗਲਿਸ਼ ਬਸ, ਹਿੰਦੀ ਪੰਜਾਬੀ 'ਚ ਸਪੈਸ਼ਲੀ।
ਪਤਾ ਲੱਗਾ ਵੀ ਤੁਸੀਂ ਰਾਤ ਨੂੰ ਵੀ ਕਿਸੇ ਵੇਲੇ ਉੱਠ ਕੇ ਤੇ ਗਾਉਣ ਲੱਗ ਪੈਂਦੇ ਹੋ, ਸਹੀ ਗੱਲ ਹੈ?
ਉਹ ਤਾਂ ਇੱਦਾਂ ਸੀਗਾ ਕਿ ਜਿੱਥੇ ਮੈਂ ਪਹਿਲਾਂ ਰਹਿੰਦੀ ਸੀਗੀ, ਉੱਤੇ ਹਾਰਮੋਨੀਅਮ ਪਿਆ ਸੀਗਾ ਅਤੇ ਮੈਨੂੰ ਕਾਫੀ ਸ਼ੌਂਕ ਸੀਗਾ ਅਤੇ ਮੈਂ ਉੱਤੇ ਜਾ ਕੇ ਵਜਾਉਣ ਲੱਗ ਪੈਂਦੀ ਸੀਗੀ ਬਾਰਾਂ ਬਾਰਾਂ ਇੱਕ ਵਜੇ ਤੱਕ। ਮਤਲਬ ਇੱਦਾਂ ਹੀ ਮੈਂ ਉੱਤੇ ਹੀ ਰਹਿੰਦੀ ਸੀਗੀ ਉੱਪਰ ਵਾਲੇ ਫਲੋਰ 'ਤੇ। ਫਿਰ ਮੈਂ ਥੱਕ ਹਾਰ ਕੇ ਜਦੋਂ ਆਉਂਦਾ ਸੀ, ਫਿਰ ਮੈਂ ਥੱਲੇ ਫਿਰ ਮੈਂ ਥੱਲੇ ਆਉਂਦੀ ਸੀ, ਨਹੀਂ ਤਾਂ ਮੈਂ ਉੱਤੇ ਹੀ ਰਹਿਣਾ ਹੁੰਦਾ ਸੀਗਾ ਰਾਤ ਤੱਕ ਪੂਰਾ। ਹਾਂਜੀ।
ਬੇਟਾ, ਫਿਰ ਇਹ ਜਿਹੜੀ ਜਿਹੜੀ ਭਾਸ਼ਾ ਬੋਲਦੇ ਤੁਸੀਂ ਕੋਰੀਆ ਭਾਸ਼ਾ, ਇਹਦੀ ਫਿਰ ਪੰਜਾਬੀ 'ਚ ਲੈਂਗੁਏਜ ਵੀ ਕਰ ਲੈਂਦੇ ਤੁਸੀਂ ਉਹਦੀ?
ਹਾਂਜੀ, ਥੋੜ੍ਹਾ ਜਿਹਾ ਆਈਡੀਆ ਆਈਡੀਆ ਹੋ ਜਾਂਦਾ ਕਿ ਕੀ ਗੱਲ ਹੁੰਦੀ ਕਿ ਨਹੀਂ ਹੁੰਦੀ।
ਨਹੀਂ, ਕੁਛ ਨਾ ਕੁਛ ਤਾਂ ਦੇਖਿਆ ਹੋਏਗਾ ਨਾ ਤੁਸੀਂ ਪੜ੍ਹਾਈ ਦੇ ਵਿੱਚ ਵੀ ਉਹਦੀ ਕੋਰੀਆ ਨੂੰ।
ਪੜ੍ਹਾਈ 'ਚ ਤਾਂ ਨਹੀਂ, ਮਤਲਬ ਜਦੋਂ ਪੈਂਡੇਮਿਕ ਹੋਇਆ ਸੀਗਾ ਉਦੋਂ, ਉਸ ਉਸ ਟਾਈਮ 'ਤੇ ਬਹੁਤ ਜ਼ਿਆਦਾ ਮਤਲਬ ਉਸ ਬਾਰੇ ਦੇਖਿਆ ਸੀ ਆਪਾਂ।
ਫਿਰ ਆਂਢ ਗੁਆਂਢ ਤੇ ਕਹਿੰਦੇ ਹੋਣਗੇ ਨਾ ਵੀ ਇਹ ਬੇਟਾ ਆਹ ਜਿਹੜੀ ਭਾਸ਼ਾ ਵਾ ਕੀ ਬੋਲਦੀ ਹੈ, ਮੰਮੀ ਪਾਪਾ ਨੂੰ ਤਾਂ ਕਹਿੰਦੇ ਹੋਣਗੇ ਨਾ ਬੇਟੀ ਇਹ ਕਿਹੜੀ ਭਾਸ਼ਾ ਬੋਲਦੀ ਪਈ ਹੈ?
ਹਾਂਜੀ, ਮੰਮੀ ਨੂੰ ਇੱਕ ਦੋ ਵਾਰ ਮਤਲਬ ਇੱਕ ਦੋ ਵਾਰੀ ਮਤਲਬ ਕਿਹਾ ਸੀਗਾ ਦੂਰ ਗੁਆਂਢੀਆਂ ਨੇ ਹੀ। ਇੱਕ ਵਾਰ ਮੇਰੀ ਘ ਘਰਦਿਆਂ ਨੂੰ ਵੀ ਸ਼ਿਕਾਇਤ ਆਈ ਸੀਗੀ ਕਿ ਸ ਆਪਾਂ ਰਾਤ ਨੂੰ ਸੌਣਾ ਹੁੰਦਾ ਅਤੇ ਤੁਸੀਂ <laughs> ਇੱਦਾਂ ਮਤਲਬ ਸ਼ੋਰ ਹੁੰਦਾ। ਫਿਰ ਉਹ ਤੋਂ ਬਾਅਦ ਮੈਂ ਅੰਦਰ ਹੀ ਮਤਲਬ ਆਪਣਾ ਕਰਨ ਲੱਗ ਪਈ ਸੀਗੀ ਜਿੱਦਾਂ ਗਾਉਣਾ ਵਗੈਰਾ।
ਕਹਿੰਦੇ ਬ੍ਰਦਰ ਨੇ ਤੁਹਾਨੂੰ ਮਾਈਕ ਵੀ ਲਿਆ ਕੇ ਦਿੱਤਾ ਸੀ ਵੀ ਇਹ ਮਾਈਕ ਦੇ ਨਾਲ ਬੋਲ ਜਿਹੜਾ।
ਹਾਂਜੀ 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 ਮਾਈਕ 'ਤੇ ਮਤਲਬ ਮੇਰੇ ਕੋਲ ਦੋ ਮਾਈਕ ਸੀਗੇ, ਇੱਕ ਤਾਂ ਟੁੱਟ ਗਿਆ, ਫਿਰ ਉਹ ਤੋਂ ਬਾਅਦ ਦੂਜਾ ਵੀ ਕਾਫੀ ਪੁਰਾਣਾ ਹੋ ਗਿਆ ਉਹ ਵੀ। ਅਤੇ ਉਹ ਮਤਲਬ ਇਹੀ ਉਹ ਹਮੇਸ਼ਾ ਚੀਜ਼ਾਂ ਰਿਪਲੇਸ ਕਰਦੇ ਰਹਿੰਦੇ ਸੀਗੇ, ਕਦੀ ਮਾਈਕ ਲੈ ਆਏ। ਫਿਰ ਮੈਨੂੰ ਕਹਿੰਦੇ, ਮਤਲਬ ਇਹ ਵੀ ਸੀਗਾ ਕਿ ਉਹਨਾਂ ਨੂੰ ਇਹ ਸੀਗਾ ਕਿ ਉਹ ਮੈਨੂੰ ਜਿਹੜਾ ਦੂਜਾ ਮਾਈਕ ਹੁੰਦਾ, ਸਟੂਡੀਓ ਮਾਈਕ ਵਗੈਰਾ, ਐਂਪਲੀਫਾਈ ਵਗੈਰਾ, ਉਹ ਵੀ ਕਹਿੰਦੇ ਸੀ ਮੈਂ ਤੈਨੂੰ ਲਿਆ ਕੇ ਦਊਂਗਾ, ਪਰ ਫਿਰ ਹਜੇ ਪੜ੍ਹਾਈ ਦੇ ਕਰਕੇ ਥੋੜ੍ਹਾ ਹੋ ਨਹੀਂ ਪਾਇਆ ਉਸ ਉਸ ਜਗ੍ਹਾ ਦਾ।
ਬੇਟਾ, ਬਣਨਾ ਕੀ ਹੈ ਤੂੰ?
ਮੈਂ ਹਜੇ ਤਾਂ ਆਪਣਾ ਜਿਹੜਾ ਪ੍ਰੋਫੈਸ਼ਨ ਆ ਮੇਰਾ, ਜਿਸ 'ਚ ਮੈਂ ਕਰ ਪੜ੍ਹਦੀ ਪਈ ਹਾਂ, ਉਸ ਮੈਂ ਮਾਸਟਰਸ ਕਰਕੇ ਮਤਲਬ ਪੂਰਾ ਅੱਛੇ ਤਰੀਕੇ ਨਾਲ ਪ੍ਰੋਫੈਸ਼ਨਲ ਹੋਣਾ ਚਾਹੁੰਦੀ ਹਾਂ ਉਸ ਫੀਲਡ ਦੇ ਵਿੱਚ। ਫਿਰ ਉਹ ਤੋਂ ਬਾਅਦ ਅਗਰ ਕਿਹਾ ਜਾਵੇ ਤਾਂ ਸੋਸ਼ਲ ਮੀਡੀਆ 'ਤੇ ਮਾੜਾ ਮੋਟਾ ਜਿਹਾ ਜਿਹਾ ਸਿੰਗਿੰਗ ਦਾ ਐਜ਼ ਅ ਹੋਬੀ ਰੱਖਣੀ ਆ ਸਿੰਗਿੰਗ ਵੀ।
ਸੁਪਨਾ ਉਸ ਤਰ੍ਹਾਂ ਡਾਕਟਰ ਬਣਨ ਦਾ?
ਠੀਕ ਹੈ, ਨਹੀਂ ਇੱਦਾਂ ਮਤਲਬ ਸਪੈਸੀਫਿਕਲੀ ਮੈਨੂੰ ਇਹ ਸੀਗਾ ਕਿ ਮੈਂ ਕਿਸੇ ਮਿਊਜ਼ਿਕ ਦੀ ਫੀਲਡ 'ਚ ਜਾਵਾਂ, ਜਿੱਦਾਂ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਜਿੱਦਾਂ ਹੁੰਦਾ ਮਾੜਾ ਮੋਟਾ ਮਤਲਬ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਇੰਸਟਰੂਮੈਂਟਲ ਵੱਖਰੇ ਵੱਖਰੇ, ਮੈਨੂੰ ਬਹੁਤ ਮਤਲਬ ਵਧੀਆ ਲੱਗਦਾ। ਉਹ ਇਹੀ ਸੀਗਾ ਅਤੇ ਹੁਣ ਮੈਨੂੰ ਇਹ ਵੀ ਹੈ ਕਿ ਆਪਣੀ ਪੜ੍ਹਾਈ ਕੰਪਲੀਟ ਕਰਕੇ ਮੈਂ ਜ਼ਿਆਦਾ ਧਿਆਨ ਇੱਧਰ ਵੱਲ ਦੇਵਾਂਗੀ। ਹਾਂਜੀ।
ਆਪਾਂ ਗੱਲ ਵੀ ਕਰਦੇ ਹਾਂ ਇਹਨਾਂ ਦੀ ਮੰਮਾ ਦੇ ਨਾਲ। ਹਾਂਜੀ ਭੈਣ ਜੀ, ਕੀ ਨਾਮ ਤੁਹਾਡਾ?
ਕਮਲਜੀਤ ਕੌਰ ਜੀ ਮੇਰਾ ਨਾਮ।
ਭੈਣ ਜੀ, ਬੇਟੀ ਪੰਜਾਬੀ, ਹਿੰਦੀ ਸਿੱਖ ਲੈਂਦੇ, ਦਕਸ਼ਿਣ ਕੋਰੀਆ ਦੀ ਭਾਸ਼ਾ ਸਿੱਖ ਲਈ ਹੈ।
ਤੇ ਅਸੀਂ ਆਪ ਹੈਰਾਨ ਹੈਗੇ ਹੈਂ। ਸਾਨੂੰ ਕੋਈ ਪੜੋਸੀ ਪੁੱਛਦਾ ਕਿ ਤੁਹਾਡੇ ਘਰ ਇੱਦਾਂ ਦੀ ਆਵਾਜ਼ ਕਿਸ ਤਰ੍ਹਾਂ ਆਉਂਦੀ? ਨਾ ਤਾਂ ਹਿੰਦੀ ਹੈ, ਨਾ ਪੰਜਾਬੀ ਆ, ਨਾ ਕੁਛ ਆ। ਪਹਿਲਾਂ ਤਾਂ ਮੈਂ ਆਪ ਅਚੰਭੇ ਹੋ ਜਾਂਦੀ, ਫਿਰ ਮੈਨੂੰ ਚੇਤਾ ਆਉਂਦਾ ਕਿ ਇਹ ਰਾਤ ਨੂੰ ਰਿਹਰਸਲ ਕਰਦੀ ਹੈਗੀ, ਰਿਹਰਸਲ ਕਰਦੀ ਹੈਗੀ ਰਾਤ।
ਘਰ 'ਚ ਕੋਈ ਬੋਲਦਾ ਕੋਰੀਆ
ਨਾ ਨਾ, ਬਿਲਕੁਲ ਨਹੀਂ।
ਫਾਦਰ ਕੀ ਕਰਦੇ ਨੇ?
ਡਾਕਟਰ ਹੈਗੇ।
ਕੀ ਫਿਰ ਭਾਸ਼ਾ ਕਿਸ ਤਰ੍ਹਾਂ ਸਿੱਖੀ ਹੈ?
ਇਹ ਆਪਣੀ ਫਰੈਂਡਸ ਨਾਲ ਹੀ ਲੱਗੀ ਰਹਿੰਦੀ ਜਦੋਂ ਮਰਜ਼ੀ। ਦਿੱਲੀ ਹੈਗੀਆਂ ਸੀ ਤਿੰਨ ਫਰੈਂਡਾਂ ਹੈ, ਮਾਮਾ ਦਾ ਟੀਚਰ ਹੈਗਾ ਮਿਊਜ਼ਿਕ ਦਾ ਦਿੱਲੀ, ਅਤੇ ਉਹ ਉਹਦੇ ਕੋਲ ਸਿੱਖਣਾ ਚਾਹੁੰਦੀ ਹਮੇਸ਼ਾ ਹੀ ਅਤੇ ਕਰਦੀ ਵੀ ਪ੍ਰੈਕਟਿਸ। ਉੱਤੇ ਜਾਏ ਦੋ ਦੋ ਤਿੰਨ ਤਿੰਨ ਘੰਟੇ, ਗਿਆਰਾਂ ਬਾਰਾਂ ਇੱਕ ਵਜੇ ਤੱਕ ਉੱਤੇ ਲੱਗੀ ਰਹਿੰਦੀ ਜਦੋਂ ਜਾਏ ਦਿੱਲੀ।
ਇਹ ਦੇਖਿਆ ਤੁਸੀਂ ਬੇਟੀ ਨੂੰ, ਬੇਟੀ ਨੇ ਜਿਹੜਾ ਵਾ ਪੰਜਾਬੀ ਤੇ ਸਿੱਖੀ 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 ਪੰਜਾਬੀ, ਹਿੰਦੀ ਸਿੱਖੀ, ਪਰ ਦਕਸ਼ਿਣ ਕੋਰੀਆ ਦਾ Song ਵੀ ਗਾਉਂਦੀ ਹੈ, ਜਿਹੜਾ ਪੂਰਾ ਹੀ ਦਕਸ਼ਿਣ ਕੋਰੀਆ ਦੀ ਭਾਸ਼ਾ 'ਚ ਬੋਲਦੀ ਹੈ। ਮੈਂ ਬਟਾਲਾ ਤੋਂ ਵਿੱਕੀ ਮਲਿਕ।